ਕੀ ਹੁੰਦਾ ਹਾਲੀ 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 ਦੇਖੋ ਜੀ ਕਰ ਲਈਏ ਕਿ ਅਜ ਕਰਨੀ ਹੈ ਅਜੇ ਤੇ ਪ੍ਰੀਮੀਅਰ ਸਮਝੋ ਪ੍ਰੀਮਲਰੀ ਡਿਸਕਸ਼ਨਸ ਹੋਈਆਂ ਨੇ ਸਾਰੇ ਲੀਡਰਸ ਨਾ ਸਾਰੇ ਸਾਥੀਆਂ ਨਾਲ ਅਜੇ ਚੰਨ ਦਿਨ ਹੋਰ ਲੱਗਣਗੇ ਕਿ ਇਕਾ ਨਹੀਂ ਬਣ ਸਕਿਆ ਨਹੀਂ ਨਹੀਂ ਇਕਾ ਤਾਂ ਬਿਲਕੁਲ ਨਹੀਂ ਤੁਸੀਂ ਅਜੇ ਸਾਡੇ ਅਜੇ ਸਵਾਲ ਨਾ ਕਰੋ ਇਕਾ 100% ਕਾਂਗਰਸ ਜੋ ਰਿਜ਼ਲਟ ਆਏਗਾ ਤੈਨੂੰ ਆਪੇ ਨਜ਼ਰ ਆ ਦੇਗਾ ਤੋ 100% ਇਹ ਕਾ ਪਰ ਸਾਰਿਆਂ ਦੀ ਸਹਿਮਤੀ ਲੈਣੀ ਪੈਣੀ ਪਰ ਆਮ ਆਦਮੀ ਪਾਰਟੀ ਦਾਵੇ ਕਰ ਰਹੀ ਕਿ ਅਸੀਂ ਮੇਅਰ ਬਣਾ ਕੇ ਦਿਖਾਵਾਂ ਚਲੋ ਆਮ ਆਦਮੀ ਨੂੰ ਛੱਡੋ ਜੀ ਆਮ ਆਦਮੀ ਪਾਰਟੀ ਕੋਲ ਯੰਤਰ ਉਹਨਾਂ ਕੋਲੇ ਹਮ ਯੰਤਰ ਵੀ ਉਹਨਾਂ ਕੋਲੇ ਇਹ ਕੋਈ ਇਲੈਕਸ਼ਨ ਜਿੱਤ ਕੇ ਇਹਨਾਂ ਨੇ ਮੇਅਰ ਬਣਾਇਆ ਸੀ ਪੁਲਿਸ ਪਿੱਛੇ ਡਾਈ ਹੈ ਡੰਡਾ ਪਿਛੇ ਡਾਇਆ ਪੈਸੇ ਪਿਛੇ ਚੁੱਕੀ ਫਿਰਦੇ ਨੇ ਜਿਹੜੀ ਪਾਰਟੀ ਇਮਾਨਦਾਰੀ ਦੀਆਂ ਗੱਲਾਂ ਕਰਦੀ ਐ ਸੀ ਉਹ ਟੈਚੀ ਪਰ ਨੋਟਾ ਤੇ ਚੁੱਕੀ ਫਿਰਦੇ ਨੇ ਪੁਲਿਸ ਦੇ ਜਿਹੜੇ ਹੈਡ ਇਹਨਾਂ ਦੇ ਟੌਪ ਇਥੋਂ ਦੇ ਅਫਸਰ ਨੇ ਉਹ ਲੋਕਾਂ ਨੂੰ ਡਰਾ ਰਹੇ ਤੇ ਧਮਕਾ ਰਹੇ ਨੇ ਮੈਂ ਤੁਹਾਨੂੰ ਮੇਰੀ ਸਾਰਾ ਕੁਝ ਦੱਸਿਆ ਸਾਨੂੰ ਬਟ ਮੈਂ ਇੱਥੇ ਤੁਹਾਨੂੰ ਆਨ ਲਾਈਨ ਟੈਲੀਵਿਜ਼ਨ ਕਹਿਣ ਨੂੰ ਤਿਆਰ ਆ ਕਿ ਜਦੋਂ ਲੈਕਣਾ ਹੋਈਆਂ ਇਹਨਾਂ ਦਾ ਤੰਤਰ ਇਹਨਾਂ ਦਾ ਯੰਤਰ ਇਹਨਾਂ ਦੇ ਪੈਸੇ ਸਾਰੇ ਫੇਲ ਹੋ ਗਏ ਅਸੀਂ ਮੇਰ ਆਪਣਾ ਬਣਾ ਕੇ ਵਕਾਵਾਂਗੇ ਕੰਪਲੀਟ ਇਕਤਾ ਬਟ ਸਾਰੇ ਲੀਡਰਸ ਨੂੰ ਸਾਰੇ ਜਿਹੜੇ ਇਲੈਕਟਡ ਰਿਪ੍ਰেজੈਂਟੇਟਿਵਸ ਨੇ ਇਥੇ ਕਾਉਂਸਲਰ ਜੀ ਨੇ ਸਾਰਿਆਂ ਨਾਲ ਗੱਲ ਕਰਨੀ ਪੈਣੀ ਜੀ ਬਿਲਕੁਲ ਸਾਰਿਆਂ ਨਾਲ ਯੂਨੀਨੀਮਿਟੀ ਬਣਾਉਣੀ ਪੈਣੀ ਇਹ ਡੈਮੋਕਰੈਟਿਕ ਪਾਰਟੀ ਹੈ ਇਹ ਕਿਸੇ ਡਿਕਟੇਟਰ ਦੀ ਜਮਾਤ ਤੇ ਨਹੀਂ ਕੇਜਰੀਵਾਲ ਵਰਗੀ ਤੋ ਇਸ ਗੱਲ ਕਰ ਉਸੇ ਕੰਮ 'ਚ ਲੱਗੇ ਆ ਸਵੇਰ ਦੇ ਅੱਛਾ ਪਰ ਕਾਂਗਰਸੀ ਕਾਉਂਸਲ ਉਲਦੇਸ਼ਿੰਧ ਢਾਲੀਵਾਲ ਦੇ ਨਾਲ ਵੀ ਮੁਲਾਕਾਤ ਲਗਾ ਕਰਤਾ ਹਾਂਜੀ ਕੀਆ ਜਾ ਰਿਹਾ ਕਾਂਗਰਸੀ ਕੌਂਸਲਰ ਜਿਹਨੇ ਕੁਲਦੀਪ ਸਿੰਘ ਢਾਲੀਵਾਲ ਜਿਹੜੇ ਕਬਨ ਮੰਤਰੀ ਉਹਨਾਂ ਨਾਲ ਵੀ ਮੁਲਾਕਾਤ ਕਰਦਾ ਢਾਲੀਵਾਲ ਸਾਹਿਬ ਦਾ ਤੇ ਆਪਣਾ ਮਾਂਜਾ ਜੇ ਲੱਥੇ ਨੂੰ 6 ਮਹੀਨੇ ਹੋਏ ਉਹਦੇ ਨਾਲ ਕਿਸੇ ਨੇ ਮੀਟਿੰਗ ਕਰਾ ਕੇ ਕੀ ਕਰਨੀ ਅੱਛਾ ਇੱਕ ਜਗ੍ਹਾ ਤੁਸੀਂ ਨੇ ਕਿਹਾ ਕਿ ਪੈਸੇ ਦਾ ਤੰਦਰ ਕਿਆ ਕੌਂਸਲਰ ਨੂੰ ਪੈਸੇ ਦੀ ਆਫਰ ਹੋ ਰਹੀ ਹੈ ਇਸ ਟਾਈਮ 25-25 ਲੱਖ ਦਾ ਰੇਟ ਚੱਲਦਾ ਅੱਛਾ ਜੀ 25-25 ਲੱਖ ਰੁਪਏ ਦਾ ਰੇਟ ਚੱਲ ਰਿਹਾ ਤੇ ਕਹਿ ਰਹੇ ਕਿ ਤੁਹਾਨੂੰ ਉੱਤੇ ਵੀ ਦਵਾਂਗੇ ਦਵਾਂਗੇ ਉਹਦੇ ਜੋ ਵੋਟਾਂ ਪੈ ਜਾਣਗੀਆਂ ਨਹੀਂ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਬੋਲ ਤੇ ਪੰਜਾਬੀ ਰਿਹਾ ਨਹੀਂ ਪਰ ਕਿੰਨੇ ਕਾਉਂਸਲਰਾਂ ਨਾਲ ਕੋਈ ਮੈਂ ਪਰਸ਼ੀਅਨ ਦੇ ਵਿੱਚ ਤੇ ਗੱਲ ਨਹੀਂ ਕਰ ਰਿਹਾ ਕਿੰਨੇ ਕਾਉਂਸਲਰਾਂ ਨੂੰ ਰੀਚ ਕੀਤੀ ਉਹਨਾਂ ਨੇ ਬਹੁਤ ਸਾਰਿਆਂ ਨੂੰ ਕੀਤੀ ਹੈ ਪਰ ਜ਼ਮੀਰ ਵਾਲੇ ਨਹੀਂ ਮੰਨੇ ਹੂੰ ਕੁਝ ਬੇਜ਼ਮੀਰੇ ਜਿਹੜੇ ਹੁੰਦੇ ਨੇ ਕੁਝ ਕੋਈ ਬੇਜ਼ਮੀਰੇ ਹੁੰਦੇ ਨੇ ਭਾਈ ਜੀ ਉਹਨਾਂ ਨਾਲ ਗੱਲਬਾਤ ਕਿੰਨੀ ਕਰ ਮੈਂ ਉਹ ਮੈਂ ਨਹੀਂ ਦੱਸ ਸਕਦਾ ਮੈਂ ਤਾਂ ਤੁਹਾਨੂੰ ਇਹਨਾਂ ਦੱਸਿਆ ਮੇਅਰ 100% ਕਾਂਗਰਸ ਦਾ ਬਣੇਗਾ ਇਥੇ ਕੋਈ ਖੀਰਾ ਕੋਈ ਟਵਾਟਰ ਨਹੀਂ ਲੱਭੇਗਾ ਅਜ ਕਾਰਨ ਕਿ ਸਬਜ਼ੀਆਂ ਦੇ ਰੇਟ ਬਹੁਤ ਤੇਜ਼ ਨੇ ਇਸੇ ਗੱਲ ਕਰ ਸਬਜ਼ੀਆਂ ਦੇ ਰੇਟ ਬਹੁਤ ਤੇਜ਼ ਨੇ ਤਾਂ ਹੀ ਕਿਚਨ ਵਿੱਚ ਲੱਭ ਨਹੀਂ ਰਹੀਆਂ ਹਾਂ ਚੰਡੀਗੜ੍ਹ ਜੁਲਟ ਡਾਇਰੈਕਟ ਮੁੱਖ ਸੱਤਰ ਤੋਂ ਲਾ ਦਿੱਤਾ ਗਿਆ ਉਹਦੇ ਬਾਰੇ ਵੀ ਅਸੀਂ ਬਹੁਤ ਜਲਦੀ ਗੱਲ ਕਰ ਰਹੇ ਸਾਰਾ ਕੰਮ ਜਿਹੜਾ ਹੈ ਸੈਂਟਰਲ ਗਵਰਨਮੈਂਟ ਬੇਸਿਕਲੀ ਪੰਜਾਬ ਦਾ ਹੱਕ ਮਾਰ ਰਹੀ ਹੈ ਇਹ ਜਿਹੜਾ ਬਕਾਇਦਾ ਤੌਰ 1966 ਦੇ ਵਿੱਚ ਐਗਰੀਮੈਂਟ ਹੋਇਆ ਸੀ ਉਹਦੇ ਵਿੱਚ ਪੰਜਾਬ ਦਾ ਕੈਪੀਟਲ ਚੰਡੀਗੜ੍ਹ ਪੱਕੇ ਤੌਰ ਤੇ ਹੈ ਤੇ ਹਰਿਆਣੇ ਨੂੰ ਥੋੜੀ ਦੇਰ ਵਾਸਤੇ ਸਮਾਂਲ ਕਰਵਾ ਸੀ ਦਿੱਤਾ ਜਾ ਰਿਹਾ ਸੀ ਜਿਹੜੀਆਂ ਚੇਂਜੇਸ ਕੀਤੀਆਂ ਨੇ ਯੂਨੀਅਨ ਹੋਮ ਮਿਨਿਸਟਰੀ ਨੇ ਅਸੀਂ ਸਟਰੋਂਗਲੀ ਕੰਡਮ ਕਰ ਰਹੇ ਹਾਂ ਤੇ ਬਹੁਤ ਜਲਦੀ ਸਾਰੀ ਪਾਰਟੀ ਇਕੱਠੇ ਹੋ ਕੇ ਲੋੜੀ ਤੋਂ ਬਾਅਦ ਇਹਦੇ ਤੇ ਅਸੀਂ ਕੋਈ ਵੱਡਾ ਫੈਸਲਾ ਲਵਾਂਗੇ ਚੁੱਪ ਗਿਆ ਭਗਵੰਤ ਮਾਨ ਭਗਵੰਤ ਮਾਨ ਬੰਦਾ ਜਿਹੜੀ ਹੈ ਉਹ ਜਿਹੜਾ ਮਜ਼ਦੂਰ ਕਿਹੜਾ ਹੁੰਦਾ ਜਿਹਦੀਆਂ ਪਾਵਾਂ ਪਿੱਛੇ ਬੰਨੀਆ ਹੁੰਦੀ ਤੰਦੂ ਬੰਦੂ ਮਜ਼ਦੂਰ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਉਹ ਮੰਤਰੀ ਇਹ ਬੰਦੂ ਦਿਆਂ ਲਤਾ ਬੱਲਿਆ ਕੇਜਰੀਵਾਲ ਨੇ ਤੇ ਬਾਵਾ ਬੱਲਿਆ ਨੇ ਉਹ ਮੰਤਰੀ ਨੇ ਇਹ ਕੀ ਬੋਲੇ ਕਿ ਕੀ ਪ੍ਰਮੁਖ ਮੰਤਰੀ ਆਖਿਰਕਾਰ ਸਟੇਟ ਦਾ ਉਹਦਾ ਬੰਦਾ ਬੋਲਣਾ ਇਹ ਮੁੱਖ ਘਾਟੇ ਦੁੱਖ ਬਹੁਤ ਹੈ ਦੁੱਖ ਮੰਤਰੀ ਹਰ ਵਰਗ ਨੂੰ ਇਸ ਟਾਈਮ ਦੁੱਖ ਪਚਾਇਆ ਜਾ ਰਿਹਾ ਸਾਰਨ ਵੱਧ ਦੁੱਖ ਤੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਉਹਨਾਂ ਚ ਹੋ ਰਿਹਾ ਕਿਉਂਕਿ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਬੰਬ ਬਲਾਸਟ ਹੋ ਰਹੇ ਨੇ ਕਾਰੋਬਾਰ ਖੇਤਾ ਚੱਲ ਨਹੀਂ ਰਿਹਾ ਜ਼ਿੰਦਗੀ ਕਿਸੇ ਦੀ ਮਹਿਫੂਜ਼ ਨਹੀਂ ਇਹ ਮੁੱਖ ਮੰਤਰੀ ਨੇ ਹੁਣ ਦੁਖ ਮੰਤਰੀ ਰਹਿ ਗਏ ਅੱਛਾ ਤੁਸੀਂ ਪੰਜਾਬ ਦੇ ਜੋ ਹਾਲਾਤ ਨੇ ਕਿਸ ਤਰ੍ਹਾਂ ਦੇਖ ਰਹੇ ਹੋ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਕਹ ਰਹੇ ਕ੍ਰੀਡ ਬ੍ਰੋਕ ਟੱਕਨ ਕੌਂਸਲਰ ਵੀ ਹੋਣੀ ਸ਼ੁਰੂ ਹੋ ਗਈ ਹੈ ਕਿਉਂਕਿ ਪਾਰਟੀ ਦਾ ਅਨਾਜ਼ ਅਨਾਜ਼ ਦੇ ਡੰਡਾ ਅਨਾਜ਼ਾਰੇ ਦੀ ਮੂਵਮੈਂਟ ਚੋਂ ਨਿਕਲੀ ਹੋਈ ਜਮਾਤ ਹੈ ਕਹਿੰਦੀ ਸੀ ਅਸੀਂ ਵੱਖਰੇ ਆ ਵੱਖਰਾ ਕੰਮ ਕਰਕੇ ਵੱਖਰੇ ਅੱਛਾ ਮੇਅਰ ਦੇ ਨਾਮ ਦੇ ਉੱਤੇ ਕੋਈ ਸਹਿਮਤੀ ਬਣੀ ਹੈ ਦੀ ਕੋਈ ਕਿਹੜਾ ਮੇਅਰ ਹੈ ਮੈਂ ਕਹਿੰਦਾ ਮੈਂ ਤੁਹਾਨੂੰ ਨਹੀਂ ਦੱਸਣਾ ਸਾਲਾ ਕੁਝ ਬਾਕੀ ਹੋ ਗਿਆ